ਪੰਜਾਬ ਦੇ ਲੋਕਾਂ ਵਾਸਤੇ ਇੱਕ ਚੰਗੀ ਖਬਰ ਹੈ, ਰਾਸ਼ਨ ਹੁਣ ਲੋਕਾਂ ਨੂੰ ਘਰ ਤੱਕ ਮਿਲੇਗਾ। ਹਾਲਾਂਕਿ ਇਸ ਦੀ ਅਨਾਉਂਸਮੈਂਟ ਜਿਹੜੀ ਹੈ ਉਹ ਪਹਿਲਾਂ ਹੋ ਚੁੱਕੀ ਹੈ, ਪਰ ਇੰਪਲੀਮੈਂਟੇਸ਼ਨ ਉਹ ਹੋਣ ਜਾ ਰਹੀ ਹੈ। ਮੁੱਖ ਮੰਤਰੀ ਪੰਜਾਬ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਇਸ ਨੂੰ ਲੈ ਕੇ ਧਰਾਤਲ ਤੇ ਅਮਲੀ ਜਾਮਾ ਪਹਿਨਾਉਣ ਜਾ ਰਹੇ ਨੇ। ਕੀ ਪ੍ਰੋਗਰਾਮ ਹੈ, ਕਿਸ ਤਰੀਕੇ ਨਾਲ ਲੋਕਾਂ ਨੂੰ ਇਹ ਰਾਸ਼ਨ ਪਹੁੰਚੇਗਾ ਘਰੇ, ਕਦੋਂ ਇਹ ਸ਼ੁਰੂ ਹੋ ਜਾਏਗਾ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਮੌਜੂਦ ਹਨ ਮਾਲਵਿੰਦਰ ਕੰਗ। ਕੰਗ ਜੀ, ਜਿਸ ਤਰੀਕੇ ਨਾਲ ਅਨਾਉਂਸਮੈਂਟ ਕੀਤੀ ਗਈ ਸੀ ਕਿ ਘਰ ਘਰ ਮੁਫਤ ਰਾਸ਼ਨ, ਇਹ ਕਦੋਂ ਤੋਂ ਮਿਲਣਾ ਸ਼ੁਰੂ ਹੋ ਜਾਏਗਾ?
ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਕੱਲ੍ਹ ਤੋਂ ਇਹ ਸਕੀਮ ਜਿਹੜੀ ਆ ਅਧਿਕਾਰਿਕ ਤੌਰ ਤੇ ਸਾਡੇ ਮਾਣਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਕੱਲ੍ਹ ਤੋਂ ਲਾਂਚ ਕਰਨ ਜਾ ਰਹੇ ਆ, ਕਿਉਂਕਿ ਸਾਡੀ ਕਮਿਟਮੈਂਟ ਸੀ ਪੰਜਾਬ ਦੇ ਲੋਕਾਂ ਨਾਲ। ਔਰ ਡੈਫੀਨਿਟਲੀ ਉਹਨਾਂ ਦੀ ਔਪਚਾਰਿਕ ਅਨਾਉਂਸਮੈਂਟ ਤੋਂ ਬਾਅਦ ਇਹ ਇੰਪਲੀਮੈਂਟ ਹੋ ਜਾਏਗੀ ਸਕੀਮ, ਔਰ ਪੰਜਾਬ ਦੇ ਲੋਕਾਂ ਨਾਲ ਕੀਤਾ ਗਿਆ ਇੱਕ ਹੋਰ ਵਾਅਦਾ ਜਿਹੜਾ ਹੈ ਆਮ ਆਦਮੀ ਪਾਰਟੀ ਸਰਕਾਰ ਪੂਰਾ ਕਰਨ ਜਾ ਰਹੀ ਹੈ।
ਇਹ ਲੋਕਾਂ ਨੂੰ ਮਿਲੇਗਾ ਕਿਸ ਤਰੀਕੇ ਦੇ ਨਾਲ, ਕੌਣ ਉਹਨਾਂ ਦੇ ਘਰੇ ਡਿਲੀਵਰ ਕਰਨ ਜਾਏਗਾ? ਤੇ ਨਾਲ ਹੀ ਵੱਡੀ ਗੱਲ ਇਹ ਹੈ ਕਿ ਲੋਕੀ ਉਹ ਵੀ ਉਡੀਕ ਕਰ ਰਹੇ ਨੇ ਕਿ ਬੜਿਆਂ ਦੇ ਰਾਸ਼ਨ ਕੱਟੇ ਗਏ ਸੀ ਰਾਸ਼ਨ ਕਾਰਡ, ਕਿਆ ਉਹਨਾਂ ਨੂੰ ਵੀ ਹੁਣ ਕੱਲ੍ਹ ਤੋਂ ਰਾਸ਼ਨ ਮਿਲੇਗਾ?
ਦੇਖੋ, ਰਾਸ਼ਨ ਕਾਰਡਾਂ ਨੂੰ ਲੈ ਕੇ ਤੇ ਮਾਣਯੋਗ ਮੁੱਖ ਮੰਤਰੀ ਜੀ ਆਲਰੇਡੀ ਅਨਾਉਂਸ ਕਰ ਚੁੱਕੇ ਆ, ਕਿਉਂਕਿ ਉਹਦੇ 'ਚ ਬਹੁਤ ਸਾਰੇ ਜੈਨੂਅਨ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਸੀ ਉਹ ਵੀ ਉਹ ਵੀ ਜਿਹੜੇ ਆ ਕੱਟੇ ਗਏ ਸੀ। ਇਸ ਕਰਕੇ ਸਾਰੀ ਜਿੰਨੇ ਵੀ ਹੁਣ ਤੱਕ ਰਾਸ਼ਨ ਕਾਰਡ ਸਾਰੇ ਰਿਵਾਈਵ ਕਰਤੇ ਆ, ਔਰ ਉਹਦੇ 'ਚ ਬਹੁਤ ਸਾਰੇ ਡਿਫਾਲਟਰ ਵੀ ਆ। ਲੇਕਿਨ ਅਗਲੀ ਵਾਰ ਜਦੋਂ ਵੀ ਸਰਕਾਰ ਜਿਹੜੀ ਹੈ ਉਹ ਇੱਕ ਪ੍ਰੋਪਰ ਮਕੈਨਿਜ਼ਮ ਬਣਾ ਕੇ ਸਿਰਫ ਔਰ ਸਿਰਫ ਡਿਫਾਲਟਰ ਲੋਕਾਂ ਨੂੰ, ਜਿਹੜੇ ਐਲੀਜੀਬਲ ਨਹੀਂ ਹੈ ਰਾਸ਼ਨ ਕਾਰਡ ਲਈ, ਉਹਨਾਂ ਨੂੰ ਉਹ ਜਿਹੜੇ ਆ ਰਾਸ਼ਨ ਕਾਰਡ ਜਿਹੜਾ ਆ ਉਹ ਜ਼ਰੂਰ ਕੱਟਿਆ ਜਾਊਗਾ। ਲੇਕਿਨ ਇਸ ਹੁਣ ਇੱਕ ਵਾਰ ਸਾਰਿਆਂ ਨੂੰ ਹੀ ਰਿਵਾਈਵ ਕਰਤਾ ਆ, ਔਰ ਉਹਦੇ ਪਿੱਛੇ ਇਹ ਆ ਵੀ ਆਮ ਬੰਦੇ ਦੀ ਜਿਹੜਾ ਜ਼ਰੂਰਤਮੰਦ ਹੈ ਉਹਨੂੰ ਖੱਜਲ ਖਰਾਬ ਨਾ ਹੋਣਾ ਪਵੇ। ਜਿਸ ਤਰ੍ਹਾਂ ਆਮ ਕਾਨੂੰਨ ਦੀ ਭਾਸ਼ਾ 'ਚ ਕਿਹਾ ਜਾਂਦਾ ਹੈ ਕਿ ਇੱਕ ਬੇਗੁਨਾਹ ਜਿਹੜਾ ਬੰਦਾ ਉਹ ਫਸਣਾ ਨਹੀਂ ਚਾਹੀਦਾ, ਚਾਹੇ ਸੌ ਗੁਨਾਹਗਾਰ ਬਚ ਜਾਣ। ਸੋ ਅਸੀਂ ਉਸ ਚੱਕਰ 'ਚ ਇਸ ਲਈ ਵੀ ਇੱਕ ਵੀ ਜਿਹੜਾ ਐਲੀਜੀਬਲ ਔਰ ਜ਼ਰੂਰਤਮੰਦ ਹੈ ਉਹਦੇ ਘਰ ਰਾਸ਼ਨ ਜ਼ਰੂਰ ਜਾਵੇ, ਇਸ ਕਰਕੇ ਸਾਰੇ ਰਿਵਾਈਵ ਕਰਤੇ ਆ। ਜਿਹੜਾ ਪ੍ਰੋਸੈਸ ਹੈ ਸਾਰੀ ਜਿਹੜਾ ਜੋ ਮਕੈਨਿਜ਼ਮ ਹੈ ਉਹ ਮੈਨੂੰ ਲੱਗਦਾ ਕੱਲ੍ਹ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਚਾਹੀਦਾ। ਸਾਰੀਆਂ ਗੱਲਾਂ ਔਪਚਾਰਿਕ ਤੌਰ 'ਤੇ ਮਾਣਯੋਗ ਮੁੱਖ ਮੰਤਰੀ ਜਦੋਂ ਇਹਨੂੰ ਲਾਂਚ ਕਰ ਦੇਣਗੇ ਉਸ ਤੋਂ ਬਾਅਦ ਕਰਾਂਗੇ।
ਇਸ ਤੋਂ ਇਲਾਵਾ ਲੋਕ ਇੰਤਜ਼ਾਰ ਵੀ ਕਰ ਰਹੇ ਨੇ, ਤੁਸੀਂ ਇਸ ਨੂੰ ਲੈ ਕੇ ਵੀ ਕਿਹਾ ਕਿ ਪਹਿਲੀ ਵਾਰੀ ਹੋਇਆ ਕਿ ਥਰਮਲ ਪਲਾਂਟ ਜਿਹੜਾ ਹੈ ਉਹ ਸਰਕਾਰ ਨੇ ਪ੍ਰਾਈਵੇਟ ਖਰੀਦ ਲਿਆ ਹੋਵੇ, ਉੱਥੋਂ ਕਦੋਂ ਬਿਜਲੀ ਮਿਲਣੀ ਸ਼ੁਰੂ ਹੋ ਜਾਏਗੀ, ਕੀ ਉੱਥੇ ਦੀ ਸਥਿਤੀ, ਉਸ ਬਾਰੇ ਵੀ ਜਾਣਕਾਰੀ।
ਦੇਖੋ, ਇਸ ਤਰ੍ਹਾਂ ਹੈ, ਇਸ ਟਾਈਮ ਟ੍ਰੈਂਡ ਜਿਹੜਾ ਮੁਲਕ ਦਾ, ਨਾ ਸਿਰਫ ਪੰਜਾਬ ਦਾ, ਇਹ ਬਣਿਆ ਹੋਇਆ ਵੀ ਹਰ ਚੀਜ਼ ਜਿਹੜੀ ਆ ਪਬਲਿਕ ਸੈਕਟਰ ਦੀ ਉਹ ਕਾਰਪੋਰੇਟ ਦੇ ਹਵਾਲੇ ਕਰ ਦਿੱਤੀ ਜਾਵੇ। ਔਰ ਪੰਜਾਬ 'ਚ ਵੀ ਬਿਜਲੀ ਕੰਪਨੀਆਂ ਦਾ ਦੇਖਿਆ ਆਪਾਂ ਕਿਸ ਤਰੀਕੇ ਨਾਲ ਪੂਰਾ ਪਾਵਰ ਸੈਕਟਰ ਉਹਨਾਂ ਦੇ ਹਵਾਲੇ ਕੀਤਾ ਔਰ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਇੱਕ ਜਿਹੜਾ ਇੱਕ ਵਿਜ਼ਨ ਹੈ, ਇੱਕ ਜਿਹੜੀ ਗਵਰਨੈਂਸ ਦਾ ਮਾਡਲ ਜਿਹਨੂੰ ਕਹਿ ਸਕਦੇ ਅਰਵਿੰਦ ਕੇਜਰੀਵਾਲ ਜੀ ਦਾ, ਉਹਨੂੰ ਇਸ ਵਾਰ ਬਿਜਲੀ ਪਾਵਰ ਸੈਕਟਰ 'ਚ ਵੀ ਅਸੀਂ ਦਿਖਾਇਆ।
ਜੀ। ਜੀ।
ਪਹਿਲੀ ਵਾਰ ਹੋਇਆ ਵੀ ਸਰਕਾਰ ਨੇ ਪ੍ਰਾਈਵੇਟ ਸੈਕਟਰ ਤੋਂ ਥਰਮਲ ਪਲਾਂਟ ਨੂੰ ਵਾਪਸ ਪਬਲਿਕ ਸੈਕਟਰ ਵਾਸਤੇ ਖਰੀਦ ਲਿਆ ਔਰ ਇਹ ਉਹਦਾ ਵੀ ਜਲਦੀ ਹੀ ਜਿਹੜਾ, ਕਿਉਂਕਿ ਉਹਦੇ 'ਚ ਕਈ ਤਰ੍ਹਾਂ ਦੀਆਂ ਰਿਪੇਅਰ ਵਰਕ ਹੈਗੇ ਆ, ਲੇਕਿਨ ਉਹਦੀਆਂ ਚਾਬੀਆਂ ਪੰਜਾਬ ਸਰਕਾਰ ਨੂੰ ਆ ਗਈਆਂ ਤੇ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਵੀ ਬਹੁਤ ਜਲਦੀ ਜਿਹੜਾ ਹੈ ਕੰਮ ਕਰਨ ਲੱਗ ਜੂ।
ਕਹਿੰਦੇ ਨੇ ਅਰਵਿੰਦ ਕੇਜਰੀਵਾਲ ਆ ਰਹੇ ਨੇ ਤੇ ਉੱਥੇ ਵੀ ਉਹ ਜਾਣਗੇ, ਉੱਥੇ ਵੀ ਉਹ ਦੇਖਣਗੇ ਪਲਾਂਟ ਦਾ ਤੇ ਔਪਚਾਰਿਕ ਤੌਰ ਤੇ ਉਸ ਨੂੰ ਸ਼ੁਰੂ ਵੀ ਕੀਤਾ ਜਾਏਗਾ।
ਡੈਫੀਨੇਟਲੀ ਸਾਡੇ ਲੀਡਰ ਸਾਹਿਬਾਨ, ਕਿਉਂਕਿ ਜਦੋਂ ਅਸੀਂ ਇਲੈਕਸ਼ਨ 'ਚ ਗਏ ਸੀ ਦੋ ਹਜ਼ਾਰ ਬਾਈ 'ਚ, ਮਾਨ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ, ਤੋਂ ਹਰ ਏਰੀਏ 'ਚ, ਹਰ ਜ਼ਿਲ੍ਹੇ 'ਚ, ਹਰ ਤਰ੍ਹਾਂ ਦੇ ਵਰਗ ਨੂੰ ਅਸੀਂ ਕਈ ਤਰ੍ਹਾਂ ਦੇ ਕਮਿਟਮੈਂਟ ਕੀਤੀ ਸੀ। ਇਹ ਇਤਿਹਾਸਿਕ ਮੌਕਾ ਹੈ ਕਿ ਪਾਵਰ ਸੈਕਟਰ 'ਚ ਪ੍ਰਾਈਵੇਟ ਸੈਕਟਰ ਤੋਂ ਥਰਮਲ ਪਲਾਂਟ ਖਰੀਦਿਆ ਹੈ ਪੰਜਾਬ ਸਰਕਾਰ ਨੇ। ਬੜਾ ਇਤਿਹਾਸਿਕ ਪਲ ਹੈ ਸਾਹਿਬ। ਡੈਫੀਨੇਟਲੀ ਲੀਡਰਸ਼ਿਪ ਜਿਹੜਾ ਹੈ ਉਹਦੀ ਸ਼ੁਰੂਆਤ ਕਰੂਗੀ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਕੱਲ੍ਹ ਕੇਂਦਰੀ ਮੰਤਰੀ ਇੱਥੇ ਪਹੁੰਚੇ ਸਨ, ਮੁੱਖ ਮੰਤਰੀ ਨੇ ਮੀਟਿੰਗ ਫਿਕਸ ਕਰਾਈ ਕਿਸਾਨਾਂ ਦੀ, ਹਾਲਾਂਕਿ ਅਜੇ ਹੱਲ ਨਹੀਂ ਨਿਕਲਿਆ, ਲੇਕਿਨ ਕਿਸਾਨਾਂ ਨੇ ਇਹ ਕਿਹਾ ਕਿ ਸਾਨੂੰ ਪੋਜ਼ੀਟਿਵ ਰਿਸਪੌਂਸ ਮਿਲਿਆ। ਤੁਹਾਨੂੰ ਲੱਗਦਾ ਹੈ ਕਿ ਤੇਰਾਂ ਤਾਰੀਖ ਨੂੰ ਜਿਹੜਾ ਧਰਨਾ ਪ੍ਰਦਰਸ਼ਨ ਲਾਉਣ ਜਾ ਰਹੇ ਨੇ ਦਿੱਲੀ ਦੇ ਵਿੱਚ, ਕਾਮਯਾਬ ਹੋਵਾਂਗੇ ਕਿ ਉਹ ਨਾ ਲਾਉਣਾ ਪਵੇ?
ਦੇਖੀਏ, ਤੇ ਕੇਂਦਰ ਸਰਕਾਰ ਨੇ ਸੋਚਣਾ ਹੈ ਕਿ ਇਹ ਨੌਬਤ ਨਾ ਆਵੇ, ਅਦਰਵਾਈਜ਼ ਕਿਸਾਨਾਂ ਦੇ ਤੇ ਪੂਰੀ ਤਿਆਰੀ ਹੈ। ਔਰ ਡੈਫੀਨੇਟਲੀ ਕਈ ਤਰ੍ਹਾਂ ਦੇ ਵਾਅਦੇ ਕਿਸਾਨਾਂ ਨਾਲ ਮੋਦੀ ਸਾਹਿਬ ਦੀ ਸਰਕਾਰ ਨੇ ਕੀਤੇ ਸੀ ਔਰ ਲੇਕਿਨ ਉਹ ਫੁੱਲਫਿਲ ਨਹੀਂ ਕੀਤੇ ਔਰ ਉਹਨਾਂ ਨੂੰ ਜਲਦੀ ਕਰਨਾ ਚਾਹੀਦਾ ਹੈ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਮਲਵਿੰਦਰ ਸਿੰਘ ਕੰਗ ਹੋਰਾਂ ਨੂੰ, ਜਿਹਨਾਂ ਜਾਣਕਾਰੀ ਦਿੱਤੀ ਕਿਸ ਤਰੀਕੇ ਦੇ ਨਾਲ ਹੁਣ ਲੋਕਾਂ ਦੇ ਘਰ ਤੱਕ ਰਾਸ਼ਨ ਜਿਹੜਾ ਹੈ ਸਰਕਾਰ ਪਹੁੰਚਾਉਣ ਜਾ ਰਹੀ ਹੈ।
ਸ਼ੁਕਰੀਆ।
ਨਾਲ ਉਹਨੇ ਕਿਹਾ ਕਿ ਫਿਲਹਾਲ ਜਿਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਦੀ ਗੱਲ ਕਰੀਏ ਕਿਸਾਨਾਂ ਦੀ, ਉਹਨਾਂ ਦਾ ਕਹਿਣਾ ਕਿ ਹੁਣ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ। ਮੁੱਖ ਮੰਤਰੀ ਨੇ ਮੀਡੀਏਟਰ ਦੀ ਭੂਮਿਕਾ ਜ਼ਰੂਰ ਨਿਭਾਈ ਹੈ ਤਾਂ ਕਿ ਗੱਲਬਾਤ ਦੇ ਜ਼ਰੀਏ ਹੱਲ ਨਿਕਲਿਆ ਜਾਵੇ। ਪਰ ਦੇਖਣ ਵਾਲੀ ਗੱਲ ਰਹੇਗੀ ਤੇਰਾਂ ਤਾਰੀਖ ਨੂੰ ਕਿਸਾਨਾਂ ਦਾ ਅੰਦੋਲਨ ਜਿਹੜਾ ਆ, ਕਿਸਾਨ ਦਿੱਲੀ ਵੱਲ ਕੂਚ ਕਰਦੇ ਹਨ ਜਾਂ ਬੈਠਕ ਦੇ ਜ਼ਰੀਏ ਕੋਈ ਹੱਲ ਨਿਕਲਦਾ ਹੈ। ਕੈਮਰਾਮੈਨ ਰਜਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.